ਮੈਸੀ ਦੀ ਜਿਹੜੀ ਚਲਾਈ ਆ ਨਾ ਬਾਈ, ਜਮਾਂ ਹੀ ਕਾਰ ਵਰਗੀ ਆ। ਥੋੜੀ ਜਿਹੀ ਜਗ੍ਹਾ ਵਿੱਚ ਨੂੰ ਮੁੜ ਜਾਂਦੇ ਨੇ ਇਹ। ਟਰੈਕਟਰ ਛੋਟਾ ਹੈ ਕੱਦ ਕਾਠ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਤੁਹਾਨੂੰ ਟਰੈਕਟਰ ਦਿਖਾਉਣਾ ਆਪਾਂ ਨੇ Massey 241। ਜਿਹੜਾ ਵੀ ਮੇਰਾ ਵੀਰ ਕੋਈ ਚਾਹਵਾਨ ਹੋਇਆ ਬਾਈ, ਵੀਡੀਓ 'ਚ ਬਣੇ ਰਹੋ, ਤੁਹਾਨੂੰ ਆਪਾਂ ਟਰੈਕਟਰ ਬਾਰੇ ਜਾਣਕਾਰੀ ਦਿੰਨੇ ਆ ਜੀ। ਤੇ ਲੋ ਬਾਈ, ਸਭ ਤੋਂ ਪਹਿਲਾਂ ਮਿਲਾਉਂਦੇ ਤੁਹਾਨੂੰ ਆਪਣੇ ਬੰਦੇ ਨਾਲ। ਕਿਆ ਹਾਲ ਆ ਵੀਰੇ? ਠੀਕ ਠਾਕ ਆ?
ਠੀਕ ਆ ਵੀਰੇ, ਤੂੰ ਦੱਸ।
ਕਾਫੀ ਬੰਦਾ ਆਇਆ ਹੋਇਆ ਬਾਈ।
ਹਾਂਜੀ ਹਾਂ।
ਹੋਰ ਬਾਈ ਠੀਕ ਆ?
ਉਹ ਪਿੱਛੇ ਖੜਾ।
ਉਹ ਨਹੀਂ ਦਿਖਾਉਣਾ, ਉਹ ਆਪਾਂ ਨੇ ਗੁਪਤ ਰੱਖਿਆ ਵਾ।
ਅੱਛਾ,
ਤੇ ਕਰਨ ਵੀਰ ਕਿਵੇਂ ਬਾਈ, ਟਰੈਕਟਰ ਠੀਕ ਆ?
ਟਰੈਕਟਰ ਠੀਕ ਆ ਵੀਰੇ, ਇੰਜਨ ਗੇਅਰ ਦੀ ਗੱਲ ਕਰਾਂ।
ਮੇਰਾ ਵੀਰ ਉੱਚੀ ਬੋਲ, ਤੇਰੀ ਆਵਾਜ਼ ਕੈਮਰੇ 'ਚ ਆਉਣੀ ਚਾ।
ਟਰੈਕਟਰ ਠੀਕ ਆ। ਹਾਂ ਵੀਰੇ, ਐਨ ਪ੍ਰੋਪਰ
ਹਾਂ ਐਂ ਬੋਲ। ਹਾਂ ਤੇ ਬਾਬੇ ਉਹ ਟਰੈਕਟਰ ਹੈਗਾ ਜੀ ਮਾਡਲ 2014, ਠੀਕ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਤੇ ਟਾਇਰਾਂ ਦੀ ਗੱਲ ਕਰੀਏ ਕਰਨ ਵੀ ਕਿੰਨੇ ਕੁ ਪੈਸੇ ਟਾਇਰ ਹੋਣਗੇ ਬਾਈ ਟਰੈਕਟਰ ਦੇ?
ਹੋਣਗੇ 50 ਕੁ, 50 60।
ਹਾਂ, ਯਾਨੀ ਕਿ 60 ਪੈਸੇ ਟਾਇਰ ਮੰਨ ਕੇ ਚੱਲੋ ਬਾਈ।
ਹੂੰ।
ਠੀਕ ਆ, ਮੁੰਡਾ ਸਾਡਾ ਹਜੇ ਬਾਈ ਕੰਮ ਸਿੱਖ ਰਿਹਾ, ਇਹਨੂੰ ਥੋੜਾ ਜਿਹਾ ਇਹ 5-10% ਘੱਟ ਵੱਧ ਵੀ ਦੱਸ ਸਕਦਾ। ਠੀਕ ਹੈ, ਕੱਚਾ ਵਪਾਰੀ ਹੈ ਜੇ।
ਕੱਚਾ ਵਪਾਰੀ ਆ ਜਾਣਾ।
ਤੇ ਬਾਕੀ ਬਾਈ ਇੰਜਣ ਗੇਅਰ ਦਾ ਟਰੈਕਟਰ ਫੁੱਲ ਓਕੇ ਐਨ, ਠੀਕ ਹੈ ਜੀ। ਤੇ ਬਾਕੀ ਗੱਲ ਰਹੀ ਰੰਗ ਪੇਂਟ ਦੀ, ਰੰਗ ਪੇਂਟ ਸਾਰਾ ਨਾਲ ਦਾ ਬਾਈ ਓਰੀਜਨਲ ਹੈ, ਕਿਸੇ ਪਾਸੇ ਤੋਂ ਕੋਈ ਟੱਚਿੰਗ ਨਹੀਂ ਹੋਈ ਵੀ ਟਰੈਕਟਰ ਨੂੰ, ਫੁੱਲ ਗਾਰੰਟੀ ਹੈ ਇਹ ਗੱਲ ਦੀ, ਕੋਈ ਵੀ ਟੱਚਿੰਗ ਪੇਂਟ ਹੋਇਆ ਹੈ ਵੀਰੇ।
ਉਹ ਚੱਲਿਆ ਵਾ ਖੇਤੀ ਉਹ ਚੱਲਿਆ ਵਾ।
ਟਰੈਕਟਰ ਦਿਖਦਾ ਹੀ ਆ ਬਾਈ ਜਿਹੜਾ ਖੇਤੀਬਾੜੀ ਤੇ ਚੱਲਿਆ। ਪਹਿਲੀ ਗੱਲ ਤਾਂ ਜਿਹੜੇ ਇਹ ਟਰੈਕਟਰ ਆ ਬਾਈ, ਇਹਨੂੰ ਕੋਈ ਲੰਦਾ ਵੀ ਨਹੀਂ ਕਿਰਾਏ ਭਾੜੇ ਵਾਲਾ, ਇਹਨੂੰ ਹਮੇਸ਼ਾ ਜ਼ਿਮੀਂਦਾਰੇ ਲੰਦਾ ਟਰੈਕਟਰ।
ਹੂੰ।
ਜਿੱਦਾਂ ਬਾਕੀ ਜਿਹੜਾ ਖੇਤੀਬਾੜੀ ਵਾਲਾ ਟਰੈਕਟਰ ਉਹਦਾ ਬਾਈ ਅਲੱਗ ਤੇ ਪਤਾ ਲੱਗ ਜਾਂਦਾ ਟਰੈਕਟਰ ਨੂੰ। ਜਿਹੜੇ ਵੀਰ ਦੇਖਣ ਵਾਲੇ ਜਿਨ੍ਹਾਂ ਨੂੰ ਪਤਾ ਹੈ ਟਰੈਕਟਰਾਂ ਬਾਰੇ ਨੌਲੇਜ ਆ, ਉਹ ਬਾਈ ਫੋਟੋਆਂ ਤੇ ਵੀਡੀਓ ਤੇ ਦੇਖ ਕੇ ਟਰੈਕਟਰ ਨੂੰ ਦੱਸ ਦਿੰਦਾ ਵੀ ਟਰੈਕਟਰ ਕਿਰਾਏ ਤੇ ਚੱਲਿਆ ਹੋਇਆ ਕਿ ਖੇਤੀ ਤੇ ਚੱਲਿਆ ਹੋਇਆ, ਠੀਕ ਨਹੀਂ। ਬਾਕੀ ਆ ਜਾ ਦੂਏ ਪਾਸੇ ਤੇ ਵੀ ਦਿਖਾਉਂਦੇ ਆ ਬਾਈ। ਤੇ ਮੂਹਰੇ ਬਾਈ ਬੰਪਰ ਤੇ ਲਿਖਾਇਆ ਹੋਇਆ ਜੱਟ ਦਬਦਾ ਕਿੱਥੇ ਆ।
ਆਜੋ ਆਜੋ। ਦਬਦਾ।
ਜੱਟ ਨਹੀਂ ਲਿਖਾਇਆ ਹੋਇਆ, ਕੱਲਾ ਲਿਖਾਇਆ ਹੋਇਆ ਦਬਦਾ ਕਿੱਥੇ ਆ, ਠੀਕ ਹੈ। ਭੰਗੂ ਗੋਤ ਵਾਲਿਆਂ ਕੋਲ ਤੇ ਟਰੈਕਟਰ ਆਇਆ ਵਾ ਲੱਗਦਾ ਬਾਈ ਇਹ, ਠੀਕ ਹੈ ਜੀ। ਟਰੈਕਟਰ ਬਾਈ ਦੋਨੇ ਸਾਈਡ ਤੇ ਐਨ ਪੂਰਾ ਬਰਾਬਰ ਆ। ਕਈ ਟਰੈਕਟਰਾਂ ਦੇ ਇਹਨਾਂ ਦੇ ਸਟਿੱਕਰ ਫਿੱਕੇ ਪੈ ਜਾਂਦੇ ਨੇ ਇਹਨਾਂ ਦੇ, ਪਰ ਇਹਦੇ ਸਟਿੱਕਰ ਬਾਈ ਪੂਰੇ ਐਨ ਓਕੇ ਕੰਡੀਸ਼ਨ 'ਚ ਪਏ ਆ। ਬਹੁਤ ਟਰੈਕਟਰ ਨੂੰ ਜਿਹੜੇ ਪਹਿਲਾਂ ਦੋ ਤਿੰਨ ਟਰੈਕਟਰ ਵੇਚੇ ਆਪਾਂ ਨੇ, ਉਹਨਾਂ ਦਾ ਤੁਸੀਂ ਦੇਖਿਆ ਹੋਊਗਾ ਇੱਥੇ ਤੋਂ ਸਟਿੱਕਰ ਟਰੈਕਟਰ ਦੇ ਮਾੜੇ ਮਾੜੇ ਖਰਾਬ ਹੋਏ ਵੇ ਸੀ। ਇਹਦੇ ਸਟਿੱਕਰ ਹਾਂ ਗੇਅਰ ਸਾਈਡ ਆ ਬਾਈ, ਠੀਕ ਹੈ ਜੀ।
ਸਾਈਡ ਗੇਅਰ ਹੈ ਵੀਰੇ ਇਹ।
ਇਹ 13 14 ਦੇ ਵਿੱਚ ਮੇਰੇ ਹਿਸਾਬ ਨਾਲ ਸਾਈਡ ਗੇਅਰ ਆਉਣੇ ਸ਼ੁਰੂ ਹੋ ਗਏ ਸੀਗੇ, ਸੈਂਟਰ ਵੀ ਆਉਂਦੇ ਨੇ, ਸਾਈਡ ਗੇਅਰ ਵੀ ਆਉਂਦੇ ਰਹੇ, ਠੀਕ ਹੈ।
ਬਿਨਾਂ ਪਾਵਰ
ਇਹ ਬਾਈ ਸਾਈਡ ਗੇਅਰ ਵਾਲਾ ਏ। ਤੇ ਬਾਕੀ ਟਾਇਰ ਬਾਈ ਪਿਛਲੇ ਹੈਗੇ ਆ ਜੇਕੇ ਦੇ, ਜੇਕੇ ਦੇ ਟਾਇਰ ਆ 13 6 28 ਦੇ, ਠੀਕ ਹੈ ਜੀ। ਬਾਕੀ ਕਰਨ ਵੀ ਰਾਜਾ ਥੋੜੀ ਪਿੱਛੇ ਤੇ ਵੀ ਚੈੱਕ ਕਰਾ ਦਈਏ ਬਾਈ ਟਰੈਕਟਰ ਨੂੰ। ਲੋ ਜੀ ਪਿੱਛੇ ਤੋਂ ਚੈੱਕ ਕਰੋ, ਮਗਰਾੜ ਮਰੂੜ ਬਾਈ ਸਾਰਾ ਕੁਝ ਓਕੇ ਆ, ਕਿਸੇ ਪਾਸੇ ਤੇ ਕੋਈ ਖਰਾਬ ਨਹੀਂ, ਗਲੇ ਪਿੱਛੇ ਕੁਝ ਨਹੀਂ ਹੋਇਆ ਵਾ।
ਤੋਂ।
ਬਾਕੀ ਹੁੱਕ ਹੱਕ ਤੇ ਆਈਡੀਆ ਲਾ ਲਓ ਬਾਈ, ਡਰਾਈਵਰ ਐਨ ਓਕੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਇਹਦਾ ਜਾਣੀ ਕਿ ਵੀ ਵਾਹੀ ਬੂਹੀ ਨੂੰ ਸਾਰੇ ਪੱਖ ਨੂੰ ਟਰੈਕਟਰ ਕਾਮਯਾਬ ਹੈ। ਕਰਨ ਵੀ ਇੱਕ ਗੱਲ ਹੋਰ ਹੈ, ਮੈਸੀ ਦੇ ਮਾਡਲ ਬਹੁਤ ਆਉਂਦੇ ਆ, Massey 241, 5245, 1035, 9500, 9000, ਬਹੁਤ ਮਾਡਲ ਆ, 72 50, ਜਾਣੀ ਕਿ ਸਾਰਿਆਂ ਨਾਲੋਂ ਵੱਧ ਕਾਮਯਾਬ ਟਰੈਕਟਰ ਮੰਨਿਆ ਗਿਆ ਇਹ।
ਐਵਰੇਜ ਵੀ ਬਹੁਤ ਹੈ ਇਹਦੀ।
ਐਵਰੇਜ ਵੀ ਠੀਕ ਹੈ, ਜਾਣੀ ਕਿ ਵੀ ਮਾਰਕੀਟ ਪੱਖ ਤੋਂ ਨਵਾਂ ਵੀ ਟਰੈਕਟਰ ਜ਼ਿਆਦਾ 241 ਵਿਕਦਾ ਹੈ ਤੇ ਸੈਕਿੰਡ ਹੈਂਡ ਵਿੱਚ ਵੀ ਇਹਦੀ ਜ਼ਿਆਦਾ ਰੀਸੇਲ ਆ ਟਰੈਕਟਰ ਦੀ। ਤੇ ਮਤਲਬ ਕਿ ਜ਼ਿਮੀਂਦਾਰ ਦੇ ਪੱਖ ਵਿੱਚ ਆ ਸਾਰੇ ਪੱਖ ਤੋਂ ਟਰੈਕਟਰ। ਤੇ ਬਾਕੀ ਆਪਾਂ ਜਿੱਦਾਂ ਹਰੇਕ ਵੀਡੀਓ ਨੂੰ ਕਹਿੰਦੇ ਬਾਈ ਟਰੈਕਟਰ ਸਾਰੇ ਹੀ ਵਧੀਆ ਹੈ, ਟਰੈਕਟਰ ਕੋਈ ਵੀ ਨਹੀਂ ਮਾੜਾ ਬਾਈ। ਕਈ ਬਾਈ ਦੇਖਿਆ ਮੈਂ ਸੋਸ਼ਲ ਮੀਡੀਆ ਤੇ ਇਹ ਗੱਲ ਪਿੱਛੇ ਬਹਿਸ ਕਰੀ ਜਾਂਦੇ ਆ, ਇੰਸਟਾਗ੍ਰਾਮ ਤੇ ਵੀ ਆਪਾਂ ਦੇਖਦੇ ਆ ਕੋਈ ਹੋਲੈਂਡ ਦੀ ਵੀਡੀਓ ਪਾਉਂਦਾ, ਥੱਲੇ ਕਹੀ ਜਾਂਦੇ ਬਾਈ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਆ। ਇਹਨਾਂ ਗੱਲਾਂ ਦਾ ਬਾਈ ਕੋਈ ਫਾਇਦਾ ਨਹੀਂ, ਜਿਹਨੇ ਜਿਹੜਾ ਟਰੈਕਟਰ ਰੱਖਿਆ ਵਾ ਉਹਨੂੰ ਉਹ ਟਰੈਕਟਰ ਬਹੁਤ ਵਧੀਆ ਲੱਗਦਾ। ਤੇ ਬਾਈ ਹੁਣ ਆਪਾਂ ਤੁਹਾਨੂੰ ਇਹਦੀ ਸਟਾਰਟਿੰਗ ਦਿਖਾਉਂਗੇ, ਟਰੈਕਟਰ ਸਟਾਰਟ ਕਰਕੇ। ਓਕੇ, ਠੀਕ ਹੈ ਜੀ। ਤੇ ਕਰਨਵੀਰ ਵੀਰੇ ਦਿਖਾ ਮਾੜਾ ਟਰੈਕਟਰ ਸਟਾਰਟ ਕਰਕੇ, ਤੋਰ ਕੇ, ਕੋਈ ਆਵਾਜ਼ ਬੂਝ ਚੈੱਕ ਕਰਾ ਦੇ। ਤੇ ਵੈਸੇ ਤਾਂ ਬਾਈ ਐਂ ਤਾਂ ਪਤਾ ਲੱਗਦਾ ਨਹੀਂ ਹੈਗਾ, ਇੱਕ ਸਿਰਫ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਲੋ ਜੀ ਬਾਈ, ਮਾੜਾ ਜਿਹਾ ਦੇਖ ਲੈ, ਮਾੜਾ ਚਲਾ ਕੇ ਦਿਖਾ ਦੇ ਥੋੜਾ ਜਿਹਾ ਟਰੈਕਟਰ। ਬਾਕੀ ਬਾਈ ਕੋਈ ਗੇਰਾਂ ਦੀ, ਕੋਈ ਇੰਜਣ ਦੀ ਜਾਂ ਹੋਰ ਕੋਈ ਹਿੱਸੇ ਦੀ ਕੋਈ ਆਵਾਜ਼ ਨਹੀਂ ਹੈ ਬਾਈ। ਠੀਕ ਹੈ ਜੀ। ਲੋ ਜੀ ਬਾਈ, ਆ ਗਿਆ ਬਾਈ ਟਰਾਈ ਲੈ ਕੇ। ਇੱਕ ਗੱਲ ਹੋਰ ਆ ਬਾਈ, ਸਭ ਤੋਂ ਬੜੀ ਗੱਲ, ਮੈਸੀ ਦੀ ਜਿਹੜੀ ਚਲਾਈ ਆ ਨਾ ਬਾਈ, ਜਮਾਂ ਹੀ ਕਾਰ ਵਰਗੀ ਆ। ਥੋੜੀ ਜਿਹੀ ਜਗ੍ਹਾ ਵਿੱਚ ਨੂੰ ਮੁੜ ਜਾਂਦੇ ਨੇ ਇਹ ਟਰੈਕਟਰ, ਛੋਟਾ ਹੈ ਕੱਦ ਕਾਠ ਵਾ। ਬਾ ਕਰ ਲੈ ਵੀਰੇ ਬੰਦ। ਠੀਕ ਹੈ, ਗੇਅਰ ਗੂਰ ਓਕੇ ਲੱਗਦੇ ਆ ਨਾ? ਠੀਕ ਆ।
ਠੀਕ ਹੈ, ਉੜਦਾ ਹੀ ਬਹੁਤ ਹੈ ਵੀਰੇ ਤਾਂ।
ਕਿਆ ਕਹਿਣਾ?
ਨਾ, ਉੜਦਾ ਹੀ ਬਹੁਤ ਹੈ।
ਉੱਡਦਾ?
ਹਾਂ, ਉੜਦਾ।
ਦੇਖੀ ਹਵਾ 'ਚ ਨਾ ਉਡਾ ਦੀ ਕਿਤੇ ਇਹਨੂੰ।
ਨਾ ਨਾ, ਚਲਾ ਜਾਂਦਾ ਇੱਕ ਤਾਂ।
ਹਾਂ ਹਾਂ। ਤੇ ਬਾਕੀ ਬਾਈ ਆਪਾਂ ਤੁਹਾਨੂੰ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰੀ ਆ, ਟਰੈਕਟਰ ਦਿਖਾਤਾ ਸਾਰਾ ਹੀ। ਕਿਸੇ ਵੀ ਮੇਰੇ ਵੀਰ ਨੂੰ ਟਰੈਕਟਰ ਪਸੰਦ ਆਇਆ, ਕੋਈ ਚਾਹਵਾਨ ਹੋਇਆ ਇਹਦਾ ਟਰੈਕਟਰ ਦਾ ਲੈਣ ਦਾ ਜਾਂ ਦੇਖਣ ਦਾ, ਤਾਂ ਬਾਈ ਲੋਕੇਸ਼ਨ ਸਭ ਨੂੰ ਪਤਾ ਹੀ ਆ, ਰੋਪੜ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ ਆਪਣੇ ਟਰੈਕਟਰਾਂ ਦੀ ਏਜੰਸੀ ਹੈ ਜੀ, ਇੰਡੋ ਫਾਰਮ ਗੁਰੂ ਨਾਨਕ ਟਰੈਕਟਰਸ। ਤੇ ਜਿਹਨੇ ਵੀ ਦੇਖਣਾ ਹੋਇਆ ਉੱਥੇ ਆ ਕੇ ਦੇਖ ਸਕਦਾ ਜੀ। ਸਵੇਰੇ 9 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਆਪਣੀ ਏਜੰਸੀ ਖੁੱਲ੍ਹੀ ਰਹਿੰਦੀ ਹੈ ਬਾਈ। ਇਹ ਟਾਈਮ ਦੇ ਵਿੱਚ ਵਿੱਚ ਆ ਕੇ ਟਰੈਕਟਰ ਦੇਖ ਲਿਓ। ਤੇ ਟਰੈਕਟਰ ਦਾ ਨੰਬਰ ਵੀ ਬਾਈ ਆਪਣਾ ਲੋਕਲ ਆ, ਸ਼੍ਰੀ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਟਰੈਕਟਰ ਦਾ। ਤੇ ਨੰਬਰ ਵੀ ਵਧੀਆ ਬਾਈ, 8886 ਨੰਬਰ ਹੈ ਹਨਾ। ਬਾਕੀ ਬਾਈ ਕਈ ਬਾਈ ਪੁੱਛਣਾ ਵੀ ਡਬਲ ਕਲੱਚ ਆ ਬਾਈ, ਜਿਹੜਾ ਮੈਸੀ ਆ ਇਹ ਸ਼ੁਰੂ ਤੋਂ ਹੀ ਬਹੁਤ ਸਾਲ ਪਹਿਲਾਂ ਤੋਂ ਡਬਲ ਕਲੱਚ ਆ ਰਿਹਾ, 2001 2 3 ਤੋਂ ਹੀ ਜਿੰਨੇ ਵੀ ਟਰੈਕਟਰ ਮੈਸੀ ਆ ਰਹੇ ਆ ਸਾਰੇ ਡਬਲ ਕਲੱਚ ਦੇ ਵਿੱਚ ਆ ਰਹੇ ਆ। ਠੀਕ ਹੈ ਜੀ, ਤਾਂ ਕਰਕੇ ਆਪਾਂ ਇਹ ਚੀਜ਼ ਦੱਸਦਾ ਨਹੀਂ, ਕਈ ਵੀਰਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ, ਬਾਕੀ ਤਾਂ ਕਈ ਨੂੰ ਪਤਾ ਹੀ ਹੁੰਦਾ। ਤੇ ਜਾਣੀ ਕਿ ਡਬਲ ਕਲੱਚ ਵਿੱਚ ਆਉਂਦਾ ਬਾਈ ਟਰੈਕਟਰ ਇਹ।
ਤੇ ਬਾਕੀ ਦੇਖ ਲਓ ਬਾਈ, ਥੱਲੇ ਦਾ ਰੰਗ ਕਰਨ ਵੀ ਦੇ ਲੈ ਹਿੱਸੇ ਦਾ, ਬਹੁਤ ਸੋਹਣਾ ਰੰਗ ਪਿਆ ਟਰੈਕਟਰ ਦਾ। ਨਹੀਂ ਹਾਂ, ਨਹੀਂ ਇੰਨਾ ਰੰਗ ਹੁੰਦਾ ਨਹੀਂ ਕਿਸੇ ਟਰੈਕਟਰ ਦਾ।
ਹਾਂ, ਸਾਫ ਹੈ।
ਆਹ ਚੀਜ਼ਾਂ ਦਾ ਰੰਗ ਵੀ ਦੇਖ ਲਓ ਪੂਰਾ ਖੜਾ ਬਾਈ ਐਨ। ਠੀਕ ਹੈ ਜੀ। ਹਿੱਸੇ ਦਾ ਰੰਗ ਬਾਈ ਕਿਤੇ ਦਾ ਨਹੀਂ ਖਰਾਬ ਹੋਇਆ ਵਾ, ਸਾਰਾ ਦੇਖ ਲਓ ਸਾਰੇ ਪਾਸੇ ਤੇ ਰੰਗ ਐਨ ਪੂਰਾ ਓਕੇ ਖੜਾ। ਲਓ ਲਓ ਜੀ। ਤੇ ਬਾਈ ਵੀਡੀਓ ਬਣਾਉਂਦੇ ਬਣਾਉਂਦੇ ਅੱਜ ਤਿੰਨ ਚਾਰ ਵਾਰ ਵੀਡੀਓ ਕੱਟਣੀ ਪੈ ਗਈ, ਵਿੱਚ ਕਦੇ ਕੋਈ ਆ ਜਾਂਦਾ ਬਾਈ, ਕਦੇ ਕੋਈ ਆ ਜਾਂਦਾ। ਠੀਕ ਹੈ, ਹੁਣ ਬਸ ਆਪਣਾ ਲਾਸਟ ਆ। ਤੇ ਕਰਨ ਵੀਰੇ ਇਹਦਾ ਰੇਟ ਰੂਟ ਦੱਸ ਦਈਏ ਬਾਈ ਟਰੈਕਟਰ ਦਾ ਆਪਾਂ।
ਦੱਸ ਦਿਓ, ਦੱਸ ਦਿਓ।
ਤੇ ਬਾਈ ਇਹਦਾ ਜਿਹੜਾ ਡਿਮਾਂਡ ਆ ਟਰੈਕਟਰ ਦੀ ਉਹ ਹੈਗੀ ਆ ਜੀ 3,70,000 ਰੁਪਈਆ। ਠੀਕ ਹੈ ਜੀ, 370 ਡਿਮਾਂਡ ਆ ਜੀ। ਬਾਕੀ ਦਾ ਜਿਹੜਾ ਰੇਟ ਹੈ ਮਾੜੀ ਮੋਟੀ ਬਾਈ ਮਾਨਤਾਨ ਉਹ ਮੌਕੇ ਤੇ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਠੀਕ ਹੈ ਜੀ। ਇਹ ਤੋਂ ਇਲਾਵਾ ਕਰਨ ਵੀਰੇ ਜੇ ਕਿਸੇ ਨੇ ਬਾਈ ਕੋਈ ਵਿੱਚ ਦੇਣਾ ਹੋਇਆ ਟਰੈਕਟਰ, ਉਹ ਵੀ ਆਪਾਂ ਲੈ ਲਾਂਗੇ। ਠੀਕ ਹੈ ਜੀ। ਕਈ ਵੀਰਾਂ ਨੂੰ ਹੁੰਦਾ ਬਾਈ ਵਿੱਚ ਪੁਰਾਣਾ ਟਰੈਕਟਰ, 100 ਵਿੱਚ ਤੇ ਬਾਈ 50-60% ਲੋਕ ਜਾਣੀ ਕਿ ਵਿੱਚ ਆਪਾਂ ਨੂੰ ਆਪਣਾ ਟਰੈਕਟਰ ਦੇ ਦਿੰਦੇ ਪੁਰਾਣਾ।
ਹਾਂਜੀ।
ਠੀਕ ਹੈ ਨੀ ਜੀ। ਜੇ ਕਿਸੇ ਨੇ ਪੁਰਾਣਾ ਦੇਣਾ ਹੋਇਆ ਬਾਈ ਉਹ ਵੀ ਰੱਖ ਲਾਂਗੇ, ਟਰੈਕਟਰ ਵਧੀਆ ਹੋਵੇ, ਕਾਗਜ਼ ਪੱਤਰਾਂ ਦਾ ਠੀਕ ਹੋਵੇ ਜੀ। ਬਾਕੀ ਤੁਸੀਂ ਆਪਣਾ ਟਰੈਕਟਰ ਆ ਕੇ ਦੇਖ ਜਿਓ ਬਾਈ, ਜੇ ਤੁਹਾਨੂੰ ਆਪਣਾ ਟਰੈਕਟਰ ਵਧੀਆ ਲੱਗਦਾ ਬਾਅਦ 'ਚ ਆਪਾਂ ਜਾ ਕੇ ਤੁਹਾਡਾ ਟਰੈਕਟਰ ਦੇਖ ਕੇ ਵੀ ਗੱਲਬਾਤ ਕਰ ਲਾਂਗੇ। ਤੇ ਬਾਈ ਕਈ ਵੀਰ ਪੁੱਛਣ ਦੇ ਲੋਨ, ਬਾਈ ਲੋਨ ਇਹ 'ਤੇ ਮਤਲਬ ਕਿ ਹੋ ਜਾਊਗਾ, ਕਹਿਣ ਦਾ ਭਾਵ 10 ਸਾਲ ਪੁਰਾਣੇ ਟਰੈਕਟਰ ਤੇ ਲੋਨ ਹੋ ਜਾਂਦਾ। ਠੀਕ ਹੈ ਜੀ। ਜਿਹੜੇ 8, 9, 10 ਮਾਡਲ ਆ ਬਾਈ ਇਹਨਾਂ ਤੇ ਲੋਨ ਨਹੀਂ ਹੁੰਦਾ ਹੈਗਾ ਜੀ, ਬੈਂਕ 10-12 ਸਾਲ ਪੁਰਾਣੇ ਟਰੈਕਟਰ ਤੇ ਲੋਨ ਕਰ ਦਿੰਦਾ ਜੀ। ਤੇ ਇਹ ਤੋਂ ਇਲਾਵਾ ਬਾਈ ਆਪਣੇ ਕੋਲ ਟਰੈਕਟਰ ਹੋਰ ਵੀ ਕਈ ਖੜੇ ਨੇ, ਤੁਹਾਨੂੰ ਦਿਖਾ ਦਿੰਦੇ ਆ ਜੀ, ਉਹ ਦੇਖ ਲਓ। 744 ਖੜਾ ਜੀ, ਇੰਡੋ ਫਾਰਮ 3050 ਖੜਾ ਹੈ ਆਪਣੇ ਕੋਲ, ਨੀਲੇ ਰੰਗ ਵਾਲਾ ਸਟੈਂਡਰਡ ਖੜਾ 450, ਮੈਸੀ ਖੜਾ 18 ਮਾਡਲ। ਠੀਕ ਹੈ ਜੀ। ਟਰੈਕਟਰ ਹੋਰ ਇਹ ਖੜੇ ਨੇ ਬਾਈ, ਤੇ ਇਹਨਾਂ ਦੀ ਵੀਡੀਓ ਆਲਰੇਡੀ ਪਾਈਆਂ ਹੋਈਆਂ, ਤੁਸੀਂ ਦੇਖਦੇ ਵੀ ਰਹਿੰਦੇ ਆ, ਡੇਲੀ ਦਾ ਆਪਾਂ ਬਲੌਗ ਪਾਉਂਦੇ ਆ ਬਾਈ। ਤੇ ਇਹ ਤੋਂ ਇਲਾਵਾ ਜੇ ਕਿਸੇ ਹੋਰ ਮੇਰੇ ਵੀਰ ਨੇ ਕਿਸੇ ਨੇ ਸਿੱਧਾ ਟਰੈਕਟਰ ਸੇਲ ਕਰਨਾ ਹੁੰਦਾ ਬਾਈ, ਸਿੱਧਾ ਜਾਣੀ ਕਿ ਬਿਨਾਂ ਕਿਸੇ ਉਹ ਤੇ, ਤਾਂ ਉਹ ਵੀ ਬਾਈ ਲੈ ਲੈਂਦੇ ਆ। ਤੇ ਟਰੈਕਟਰ ਜਾਣੀ ਕਿ ਮੇਨ ਸ਼ਰਤਾਂ ਇਹੀ ਆ ਵੀ ਟਰੈਕਟਰ ਵਧੀਆ ਹੋਵੇ, ਇੰਜਣ ਗੇਅਰ ਦਾ ਕਾਗਜ਼ ਪੱਤਰਾਂ ਦਾ ਸਹੀ ਹੋਵੇ, ਤੇ ਸਭ ਤੋਂ ਬੜੀ ਗੱਲ ਸਾਡੇ ਲੋਕਲ ਹੋਵੇ ਬਾਈ। ਦੂਰ ਟਰੈਕਟਰ ਲੈਣ ਬਾਈ ਜਾ ਨਹੀਂ ਹੁੰਦਾ, ਨੇੜੇ 150 ਕਿਲੋਮੀਟਰ ਏਰੀਆ ਦਾ ਤਾਂ ਚਲੋ ਬੰਦਾ ਲੈ ਆਉਂਦਾ ਜਾ ਕੇ। ਠੀਕ ਹੈ ਜੀ। ਤੇ ਬਾਕੀ ਇਹ ਤੋਂ ਇਲਾਵਾ ਹੋਰ ਵੀ ਇੱਕ ਟਰੈਕਟਰ ਆਇਆ ਬਾਈ 475, ਉਹ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਅੱਜ ਹਜੇ ਉਹ ਲਿਆਂਦਾ, ਉਹਨੂੰ ਧੋਣਾ ਹੈ ਬਾਈ ਚੰਗੀ ਤਰ੍ਹਾਂ, ਮਿੱਟੀ ਨਾਲ ਲਿਬੜਿਆ ਪਿਆ। ਤੇ ਇਹ ਤੋਂ ਇਲਾਵਾ ਬਾਈ ਇੰਡੋ ਫਾਰਮ ਟਰੈਕਟਰ ਆਪਣੇ ਕੋਲ ਨਵੇਂ ਨੇ, ਸਾਰੇ ਹੀ ਮਾਡਲ ਆਪਣੇ ਕੋਲ ਇੰਡੋ ਫਾਰਮ ਦੇ 3055 NV, 3060 ਤੇ 2 ਸਪੀਡ 3 ਸਪੀਡ ਸਾਰੇ ਨੇ। 3048 ਖੜਾ ਜੀ ਆਹ ਲਾਸਟ ਵਿੱਚ। ਠੀਕ ਆ ਜੀ। ਜੇ ਕੋਈ ਵੀ ਮੇਰਾ ਵੀਰ ਨਵੇਂ ਦਾ ਚਾਹਵਾਨ ਹੁੰਦਾ ਤਾਂ ਬਾਈ ਨਵਾਂ ਵੀ ਟਰੈਕਟਰ ਆ ਕੇ ਆਪਣੇ ਕੋਲ ਦੇਖ ਸਕਦਾ ਤੇ ਡੀਲ ਕਰ ਸਕਦਾ। ਬਹੁਤ ਵਧੀਆ ਰੇਟ 'ਚ ਟਰੈਕਟਰ ਮਿਲ ਜਾਂਦਾ ਬਾਈ। ਤੇ ਜਿਹਨੇ ਕੰਮ ਕਰਨ ਵਾਸਤੇ ਲੈਣਾ ਜਾਂ ਕਿਸੇ ਨੇ ਕਿਰਾਏ ਭਾੜੇ ਦਾ ਕੰਮ ਕਰਨਾ, ਉਹਦੇ ਵਾਸਤੇ ਟਰੈਕਟਰ ਵਧੀਆ ਨੇ। ਤੇ ਇਹਦੇ 'ਤੇ ਲੋਨ ਹੋ ਜਾਂਦਾ ਬਾਈ, ਯਾਨੀ ਕਿ ਸਰਕਾਰੀ ਬੈਂਕਾਂ ਵੀ ਲੋਨ ਕਰਦੀਆਂ ਨੇ। ਤੇ ਜੇ ਕੋਈ ਵੀ ਇੰਡੋ ਫਾਰਮ ਦਾ ਚਾਹਵਾਨ ਹੋਇਆ ਆਪਣੇ ਰੋਪੜ ਡੀਲਰਸ਼ਿਪ 'ਤੇ ਆ ਕੇ ਟਰੈਕਟਰ ਦੇਖ ਸਕਦਾ ਤੇ ਟਰੈਕਟਰ ਦਾ ਸੌਦਾ ਕਰ ਸਕਦਾ ਆਪਣੇ ਨਾਲ।
ਬਾਕੀ ਵੀਰੋ, ਇਹ ਤੋਂ ਇਲਾਵਾ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈ ਜੀ, ਸੇਮ Jaggu Mahal ਦੇ ਨਾਮ ਤੇ ਹੀ। ਉਹਦੇ ਵੀ ਆਪਾਂ ਟਰੈਕਟਰ ਦੀਆਂ ਵੀਡੀਓ ਪਾਉਂਦੇ ਰਹਿੰਦੇ ਬਾਈ। ਤੇ ਇੰਸਟਾਗ੍ਰਾਮ ਪੇਜ ਨੂੰ ਵੀ ਜਾ ਕੇ ਜ਼ਰੂਰ ਬਾਈ ਫੋਲੋ ਕਰਿਓ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ। ਤੇ ਜਿੰਨੇ ਵੀ ਵੀਰ ਆਪਣੇ ਨਾਲ YouTube ਤੇ ਬਾਈ ਨਵੇਂ ਜੁੜਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜਿਹੜਾ ਬੈਲ ਆਈਕਨ ਵਾਲਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਆ ਕਰੋ, ਤਾਂ ਕਿ ਜਿਹੜੀਆਂ ਆਪਾਂ ਹੋਰ ਅੱਗੇ ਨਵੀਆਂ ਵੀਡੀਓ ਪਾਉਂਦੇ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਬਾਈ ਨਾਲ ਦੀ ਨਾਲ ਮਿਲ ਜਾਇਆ ਕਰੇ। ਤੇ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਓ ਬਾਈ, ਵਧੀਆ ਨਹੀਂ ਲੱਗਦੀ ਤਾਂ ਡਿਸਲਾਈਕ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।